ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel JK boutique ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤਿਆਰ ਕਰਾਂਗੇ ਜੀ ਆਪਣੀ ਫਰੋਕ ਦੇ ਉੱਪਰ ਬਹੁਤ ਹੀ ਜ਼ਿਆਦਾ ਸੁੰਦਰ ਡਿਜ਼ਾਈਨ। ਤਾਂ ਇਹ ਆਪਾਂ ਨੇ ਪੇਸਟਿੰਗ ਪੇਪਰ ਲੈ ਲਿਆ ਜੀ, ਇਹਦੇ ਉੱਪਰ ਆਪਾਂ ਗਲੇ ਦੀ ਮਾਰਕਿੰਗ ਕਰ ਰਹੇ ਹਾਂ। 6 ਇੰਚ ਦੀ ਆਪਾਂ ਨੇ ਗਲੇ ਦੀ ਲੰਬਾਈ ਰੱਖੀ ਹੈ। ਇਹ ਜੋ ਪੱਟੀ ਹੈ ਆਪਣੀ, ਪੱਟੀ ਆਪਣੀ 8 ਇੰਚ ਤਿਆਰ ਹੈ ਜੀ। ਇਹਨੂੰ ਆਪਾਂ ਪੇਸਟਿੰਗ ਪੇਪਰ ਨੂੰ ਪ੍ਰੈਸ ਦੀ ਮਦਦ ਦੇ ਨਾਲ ਐਕਸਟਰਾ ਕੱਪੜੇ ਦੇ ਉੱਪਰ ਅਟੈਚ ਕਰ ਲਿੱਤਾ ਹੈ। ਅਤੇ ਹੁਣ ਆਪਾਂ ਜੋ ਆਪਣਾ ਐਕਸਟਰਾ ਕੱਪੜਾ ਉਹਦੀ ਸਾਰੇ ਦੀ ਕਟਿੰਗ ਕਰ ਦੇਵਾਂਗੇ। ਐਕਸਟਰਾ ਕੱਪੜਾ ਉਤਾਰਨ ਤੋਂ ਬਾਅਦ ਫਿਰ ਆਪਾਂ ਪ੍ਰੈਸ ਚਾਲੂ ਕਰਾਂਗੇ। ਪ੍ਰੈਸ ਲਗਾ ਕੇ ਆਪਾਂ ਜੋ ਆਪਣੇ ਗਲੇ ਦੀ ਕਰੀਜ਼ ਬਣਾਵਾਂਗੇ, ਸੈਂਟਰ ਦੀ ਜੋ ਆਪਣੀ ਕਰੀਜ਼ ਬਣਾਵਾਂਗੇ। ਹੁਣ ਇਸ ਤੋਂ ਬਾਅਦ ਆਪਾਂ ਕਰੀਜ਼ ਬਣਾਉਣ ਤੋਂ ਬਾਅਦ ਆਪਾਂ ਇਹਨੂੰ ਸੈੱਟ ਕਰਕੇ ਗਲੇ ਨੂੰ ਸਿਲਾਈ ਲਗਾ ਦੇਵਾਂਗੇ ਜੀ। ਜਿੱਥੇ ਜਿੱਥੇ ਆਪਾਂ ਨੇ ਮਾਰਕਿੰਗ ਕੀਤੀ ਹੋਈ ਸੀ, ਉੱਥੇ ਆਪਾਂ ਨੇ ਸਿਲਾਈ ਲਗਾ ਦਿੱਤੀ ਹੈ। ਸਿਲਾਈ ਲਗਾਉਣ ਤੋਂ ਬਾਅਦ ਹੁਣ ਜੋ ਆਪਣਾ ਐਕਸਟਰਾ ਕੱਪੜਾ ਆਪਾਂ ਉਹਦੀ ਕਟਿੰਗ ਕਰ ਦੇਣੀ ਹੈ ਜੀ। ਇਹ ਆਪਣੀ ਕਟਿੰਗ ਹੋ ਚੁੱਕੀ ਹੈ ਜੀ। ਹੁਣ ਆਪਾਂ ਇਹਨੂੰ ਗਲੇ ਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ। ਸੈੱਟ ਕਰਨ ਤੋਂ ਬਾਅਦ ਆਪਾਂ ਇਹਦੀ ਜੋ ਸਾਈਡ ਦੇ ਵਿੱਚ ਸਿਲਾਈ ਹੈ ਉਹ ਲਗਾ ਦੇਵਾਂਗੇ ਜੀ। ਇਹਦੇ ਕਿਨਾਰੇ ਕਿਨਾਰੇ 'ਤੇ ਆਪਾਂ ਕੱਪੜਾ ਦੱਬ ਕੇ ਸਿਲਾਈ ਮਾਰ ਦੇਵਾਂਗੇ। ਸਾਰੇ ਗਲੇ 'ਤੇ ਆਪਾਂ ਦਬਵੀਂ ਸਿਲਾਈ ਲਾ ਲੈਣੀ ਹੈ ਜੀ।
ਇਹ ਜੋ ਆਪਣੀ ਸਿਲਾਈ ਹੈ ਲੱਗ ਚੁੱਕੀ ਹੈ ਜੀ। ਹੁਣ ਆਪਾਂ ਇਹਨੂੰ ਸੈੱਟ ਕਰਾਂਗੇ। ਸੈੱਟ ਕਰਕੇ ਹੁਣ ਆਪਾਂ ਵੱਡਾ ਪੱਖਾ ਕਰਕੇ ਕੱਚੀ ਸਿਲਾਈ ਲਗਾ ਦੇਵਾਂਗੇ ਜੀ ਗਲੇ ਦੇ ਉੱਪਰ। ਗਲੇ ਨੂੰ ਬਿਲਕੁਲ ਸੈੱਟ ਕਰਕੇ ਕੱਚੀ ਸਿਲਾਈ ਲਗਾ ਦੇਣੀ ਆ। ਇਹ ਆਪਣਾ ਗਲਾ ਕੱਚੀ ਸਿਲਾਈ ਲਗਾ ਲਿੱਤੀ ਹੈ ਜੀ। ਇਹ ਆਪਣਾ ਗਲਾ ਤਕਰੀਬਨ ਤਿਆਰ ਹੋ ਚੁੱਕਿਆ ਹੈ ਜੀ। ਇਹ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਸੈਂਟਰ ਦੇ ਵਿੱਚ ਲਾਉਣ ਨੂੰ ਪੱਟੀ ਤਿਆਰ ਕਰਾਂਗੇ ਜੀ। ਇਹ ਆਪਾਂ ਨੇ ਸਕਿਨ ਕਲਰ ਦੀ ਪੱਟੀ ਲਈ ਹੈ। ਇਹ ਆਪਾਂ ਨੇ 8 ਇੰਚ ਦਾ ਆਪਣਾ ਗਲਾ, ਗਲੇ ਦੀ ਜੋ ਪੱਟੀ ਸੀਗੀ ਉਹ ਰੱਖੀ ਸੀਗੀ, ਤਾਂ 9 ਇੰਚ ਦਾ ਆਪਾਂ ਨੇ ਪੇਸਟਿੰਗ ਪੇਪਰ ਦਾ ਟੁਕੜਾ ਲੈ ਲਿਆ ਜੀ। 3 ਇੰਚ ਚੌੜਾਈ ਹੈ ਜੀ ਇਹਦੀ ਅਤੇ 9 ਇੰਚ ਲੰਬਾਈ ਹੈ। ਪੈਨ ਦੇ ਨਾਲ ਮਾਰਕਿੰਗ ਕਰਕੇ ਇਹ ਕੱਪੜੇ ਨੂੰ ਕਟਿੰਗ ਕਰ ਲੈਣਾ ਜੀ। ਜੋ ਕੱਟਿਆ ਹੋਇਆ ਆਪਣਾ ਪੇਸਟਿੰਗ ਪੇਪਰ ਦਾ ਪੀਸ ਹੈ, ਇਹਨੂੰ ਆਪਾਂ ਕੱਪੜੇ ਦੇ ਉੱਪਰ ਰੱਖ ਕੇ ਪ੍ਰੈਸ ਦੀ ਹੈਲਪ ਦੇ ਨਾਲ ਆਪਾਂ ਨੇ ਕੱਪੜੇ ਦੇ ਉੱਪਰ ਇਹਨੂੰ ਚਿਪਕਾ ਦੇਣਾ ਹੈ ਜੀ। ਇਹ ਆਪਣਾ ਕੱਪੜੇ ਦੇ ਉੱਪਰ ਚਿਪਕ ਚੁੱਕਿਆ ਜੀ ਪੇਸਟਿੰਗ ਪੇਪਰ। ਹੁਣ ਆਪਾਂ ਜੋ ਐਕਸਟਰਾ ਕੱਪੜਾ ਉਹਦੀ ਕਟਿੰਗ ਕਰ ਦੇਵਾਂਗੇ। ਜੋ ਇਹਦੇ ਕਿਨਾਰੇ ਆ ਉਹਨਾਂ ਨੂੰ ਦੱਬ ਕੇ ਆਪਾਂ ਨੇ ਪ੍ਰੈਸ ਫੇਰ ਦੇਣੀ ਹੈ।
ਇਹ ਆਪਣੀ ਪੱਟੀ ਰੈਡੀ ਹੋ ਚੁੱਕੀ ਹੈ ਜੀ। ਇਹ ਇੱਦਾਂ ਲੱਗ ਜਾਣੀ ਹੈ ਜੀ ਇਹ ਗਲੇ ਦੇ ਵਿੱਚ ਪੱਟੀ। ਹੁਣ ਆਪਾਂ ਬਲੈਕ ਕਲਰ ਦਾ ਕੱਪੜਾ ਲਵਾਂਗੇ, ਉਹਦੀ ਆਪਾਂ ਕੱਟਾਂਗੇ ਜੀ ਰੇਵ ਲੀਰ। ਉਹ ਪ੍ਰੈਸ ਨਾਲ ਚੰਗੀ ਤਰ੍ਹਾਂ ਸੈੱਟ ਕਰਕੇ ਜੋ ਵਲ ਵਗੈਰਾ ਕੱਟ ਕੇ ਅਤੇ ਰੇਬ ਲੀਰ ਆਪਾਂ ਨੇ ਇੱਕ ਲੰਬੀ ਲੰਬੀ ਕੱਟ ਲੈਣੀ ਹੈ ਜੀ, ਬਿਲਕੁਲ ਬਰੀਕ। ਇਸ ਰੇਬ ਲੀਰ ਦੀ ਆਪਾਂ ਤਿਆਰ ਕਰਾਂਗੇ ਜੀ ਡੋਰੀ। ਡੋਰੀ ਦੀਆਂ ਆਪਾਂ ਤੁੱਕੀਆਂ ਬਣਾ ਕੇ ਉਹ ਪੱਟੀ ਦੇ ਉੱਪਰ ਅਟੈਚ ਕਰਨੀਆਂ ਨੇ।
ਬੜੀ
ਤਾਂ ਡੋਰੀ ਬਣਾਉਣ ਵਾਸਤੇ ਪਹਿਲਾਂ ਆਪਾਂ ਸੂਈ ਧਾਗਾ ਲੈ ਲੈਣਾ ਜੀ। ਜਿੱਥੇ ਜਿਵੇਂ ਆਪਣੀ ਡੋਰੀ ਬਣੂਗੀ, ਸੈਂਟਰ ਦੇ ਵਿੱਚ ਆਪਾਂ ਨੇ ਸੂਈ ਨਾਲ ਟਾਂਕੇ ਲਾ ਦੇਣੇ ਆ। ਫਿਰ ਉਹ ਜਿਹੜਾ ਆਪਣਾ ਡੋਰੀ, ਆਪਣਾ ਧਾਗਾ, ਚੌੜਾ ਧਾਗਾ ਲੈ ਲੈਣਾ। ਜੋ ਆਪਣਾ ਧਾਗਾ ਉਹਨੂੰ ਆਪਾਂ ਨੇ ਸੈਂਟਰ ਦੇ ਵਿੱਚ ਰੱਖ ਕੇ ਸਿਲਾਈ ਲਾਣੀ ਸ਼ੁਰੂ ਕਰ ਦੇਣੀ ਹੈ ਜੀ। ਆਪਣਾ ਪੈਰ ਪੈਰ ਦਾ ਮਾਰਜਨ ਛੱਡ ਕੇ ਆਪਾਂ ਨੇ ਸਿਲਾਈ ਲਾ ਲੈਣੀ ਹੈ ਜੀ। ਤਕਰੀਬਨ 3-4 ਇੰਚ ਦੀ ਸਿਲਾਈ ਲਾਉਣ ਤੋਂ ਬਾਅਦ ਫਿਰ ਆਪਾਂ ਨੇ ਜੋ ਆਪਣਾ ਟਾਂਕੇ ਲਾਏ ਆ ਧਾਗੇ ਨਾਲ, ਉਸ ਧਾਗੇ ਨੂੰ ਆਪਾਂ ਨੇ ਖਿੱਚਣਾ, ਪਿੱਛੇ ਤੋਂ ਸੈੱਟ ਕਰਕੇ ਉਸ ਧਾਗੇ ਨੂੰ ਆਪਾਂ ਨੇ ਖਿੱਚਣਾ। ਖਿੱਚਣ ਦੇ ਨਾਲ ਇਹ ਆਪਣੀ ਡੋਰੀ ਬਾਹਰ ਨਿਕਲ ਆਊਗੀ। ਇਹ ਆਪਣੀ ਡੋਰੀ ਨਿਕਲ ਆਈ ਹੈ ਜੀ ਬਾਹਰ। ਹੁਣ ਬਾਕੀ ਦੀ ਜੋ ਸਿਲਾਈ ਆ ਆਪਾਂ ਨੇ ਉਹ ਵੀ ਕੰਪਲੀਟ ਕਰ ਲੈਣੀ ਆ। ਇੱਦਾਂ ਡੋਰੀ ਬਣਾਉਣ ਦੇ ਨਾਲ ਆਪਾਂ ਨੂੰ ਪਰੇਸ਼ਾਨੀ ਨਹੀਂ ਹੁੰਦੀ ਡੋਰੀ ਸਿੱਧੀ ਕਰਨ ਵਾਸਤੇ। ਮਿੰਟਾਂ ਸਕਿੰਟਾਂ ਦੇ ਵਿੱਚ ਆਪਣੀ ਡੋਰੀ ਹੈ ਜੋ ਸਿੱਧੀ ਹੋ ਜਾਂਦੀ ਹੈ ਜੀ। ਅਗਰ ਆਪਾਂ ਕੱਪੜੇ ਦੇ ਵਿੱਚ ਪਹਿਲਾਂ ਟਾਂਕੇ ਲਗਾ ਕੇ ਸੂਈ ਧਾਗੇ ਨਾਲ ਵਿੱਚ ਧਾਗਾ ਰੱਖਦੇ ਹਾਂ, ਤਾਂ ਉਹਨੂੰ ਖਿੱਚ ਕੇ ਮਿੰਟਾਂ ਦੇ ਵਿੱਚ ਡੋਰੀ ਆਪਣੀ ਸਿੱਧੀ ਹੋ ਜਾਂਦੀ ਹੈ। ਇਹ ਆਪਣੀ ਡੋਰੀ ਦੀ ਸਿਲਾਈ ਕੰਪਲੀਟ ਹੋ ਚੁੱਕੀ ਹੈ ਜੀ। ਹੁਣ ਆਪਾਂ ਆਪਣੀ ਡੋਰੀ ਨੂੰ ਸਿੱਧਾ ਕਰਾਂਗੇ। ਇਹ ਦੇਖੋ, ਕੋਈ ਮਿਹਨਤ ਨਹੀਂ ਕਰਨੀ ਪਈ, ਕੁਛ ਨਹੀਂ, 1 ਮਿੰਟ ਦੇ ਵਿੱਚ ਵਿੱਚ ਆਪਣੀ ਡੋਰੀ ਸਿੱਧੀ ਹੋ ਚੁੱਕੀ ਹੈ ਜੀ।
ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤਾਂ ਹੁਣ ਆਪਾਂ 3-3 ਇੰਚ ਦੀ ਆਪਣੀਆਂ ਡੋਰੀ ਦੇ ਪੀਸ ਕੱਟ ਲੈਣੇ ਆ ਜੀ। ਇਹ ਆਪਾਂ ਨੂੰ 12 ਪੀਸ ਚਾਹੀਦੇ, ਇੱਕ ਸਾਈਡ ਲੱਗਣਗੇ, 6 ਦੂਸਰੀ ਸਾਈਡ ਲੱਗਣਗੇ। ਆਪਾਂ ਨੇ ਆਪਣੀ ਡੋਰੀ ਦੇ ਜੋ ਪੀਸ ਹੈ ਕੱਟ ਕੇ ਤਿਆਰ ਕਰ ਲੈਣੇ ਜੀ ਇੱਕ ਬਰਾਬਰ ਦੇ। ਹੁਣ ਆਪਾਂ ਇਸ ਤੋਂ ਬਾਅਦ ਆਪਣਾ ਉਹ ਲੈਣੀ, 1-1 ਇੰਚ ਦਾ ਮਾਰਜਨ ਛੱਡ ਦੇਣਾ ਜੀ। ਇਹ ਆਪਣੀ ਇੱਕ ਸਾਈਡ ਦੀਆਂ ਤੁੱਕੀਆਂ ਆਪਾਂ ਨੇ ਲਾ ਲਿੱਤੀਆਂ ਜੀ। ਦੂਸਰੀ ਤਰਫ ਆਪਾਂ ਤੁੱਕੀ ਦੇ ਵਿੱਚ ਤੁੱਕੀ ਪਾ ਕੇ ਸਿਲਾਈ ਲਾ ਲੈਣੀ ਹੈ ਜੀ। ਇਹ ਆਪਾਂ ਨੇ ਆਪਣੀ ਪੱਟੀ ਤਿਆਰ ਕਰਕੇ ਉਸ ਤੋਂ ਬਾਅਦ ਆਪਾਂ ਫਰੋਕ ਦੀ ਆਪਣੀ ਜੋ ਬਾਡੀ ਆ ਉਹਦੇ ਉੱਪਰ ਅਟੈਚ ਕਰਨ ਲੱਗੇ ਹਾਂ ਜੀ। ਇਹ ਆਪਾਂ ਨੇ ਗਲਾ ਤਿਆਰ ਕੀਤਾ ਸੀਗਾ। ਇੱਕ ਸਾਈਡ ਦੀ ਸਿਲਾਈ ਲਾ ਕੇ ਮਸ਼ੀਨ ਕੱਢ ਕੇ ਅਗਲੇ ਸਿਰੇ ਤੋਂ ਆਪਾਂ ਦੁਬਾਰਾ ਸ਼ੁਰੂ ਕਰਨੀ ਹੈ ਤਾਂ ਜੋ ਕੋਈ ਝੋਲ ਨਾ ਪਵੇ। ਹੁਣ ਆਪਾਂ ਦੁਬਾਰਾ ਸਿਰੇ ਤੋਂ ਸਿਲਾਈ ਸ਼ੁਰੂ ਕਰਾਂਗੇ ਇੱਧਰ ਤੋਂ, ਬਿਲਕੁਲ ਸੈੱਟ ਕਰਕੇ ਆਪਣਾ ਜੋ ਪੱਟੀ ਨੂੰ ਇਹਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਰੱਖ ਕੇ ਆਪਾਂ ਨੇ ਸਿਲਾਈ ਲਗਾ ਦੇਣੀ ਹੈ ਜੀ।
ਇਹ ਥੋੜ੍ਹੀ ਬਹੁਤੀ ਉੱਪਰ ਤਲਾ ਵੀ ਵੱਜ ਗਈ, ਕੋਈ ਉਹ ਨਹੀਂ, ਸੈਂਟਰ ਮਾ ਆਇਓ। ਮਾਰ ਦੇ ਤਾਂ ਖਿੱਚ ਕੇ ਸੀਣ।
ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਜੀ। ਤੁਹਾਡੇ ਇੱਕ ਲਾਈਕ ਦੇ ਨਾਲ ਸਾਨੂੰ ਬਹੁਤ ਮੋਟੀਵੇਸ਼ਨ ਮਿਲਦਾ ਆ।
ਇਹ ਆਪਾਂ ਇਹਨੂੰ ਸੈੱਟ ਕਰਕੇ ਚੰਗੀ ਤਰ੍ਹਾਂ ਸਿਲਾਈ ਆਪਣੀ ਲਗਾ ਲੈਣੀ ਹੈ ਜੀ।
ਨਾ ਜੱਚੀ ਨਹੀਂ ਹੈਗੀ।
ਸਿਲਾਈ ਆਪਣੀ ਕੰਪਲੀਟ ਹੋ ਚੁੱਕੀ ਹੈ ਜੀ।
ਲਾਈਆਂ ਤਾਂ ਵਧੀਆ ਤਰੀਕੇ ਨਾਲ।
ਜੱਚੀ
ਚੱਲ ਮਾਰਦੇ ਮਾਰਦੇ ਸਿਉਣ ਮਾਰ।
ਸੋਹਣੀ ਲੱਗ ਰਹੀ ਹੈ।
ਮਾਰਦੇ ਫਟਾਫਟ ਸਿਉਣ।
ਮਤਲਬ
ਦੂਜੀ ਸਾਈਡ ਤੋਂ ਵੀ ਆਪਾਂ ਨੇ ਆਪਣੀ ਸਿਲਾਈ ਕੰਪਲੀਟ ਕਰ ਲਿੱਤੀ ਹੈ ਜੀ।
ਹੌਲੀ ਕਰ ਦਿੱਤਾ।
ਇਹ ਦੇਖੋ ਜੀ, ਇਹ ਆਪਣਾ ਬਹੁਤ ਹੀ ਜ਼ਿਆਦਾ ਸੁੰਦਰ neck design ਬਣ ਚੁੱਕਿਆ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।
ਪ੍ਰਿੰਟ ਜ਼ਿਆਦਾ ਨਾ ਕੱਪੜੇ 'ਚ, ਪਲੇਨ ਕੱਪੜੇ 'ਤੇ ਸੋਹਣਾ ਲੱਗਾ।